ਇਹ ਜੀ ਸਵੇਰੇ ਨਾ 4:15 ਵਜੇ ਦੀ ਗੱਲ ਆ ਤੇ ਮਤਲਬ ਇਹ ਸਿਲੰਡਰ ਕਿਤੇ ਉੱਪਰੋਂ ਲੀਕ ਹੋਇਆ ਵਾ ਵੀ ਏਜੰਸੀ ਵਾਲਿਆਂ ਕੋਲ ਇਹਨਾਂ ਨੇ ਕੱਲ੍ਹ ਪਰਸੋਂ ਹੀ ਸਿਲੰਡਰ ਲਿਆ ਵਾ, ਉਹਦਾ ਕਰਕੇ ਉਹ ਸਿਲੰਡਰ ਲੀਕ ਹੋਣ ਦਾ ਕਰਕੇ ਅੱਗ ਜਿਹੜੀ ਉਹ ਬਹੁਤ ਜ਼ਿਆਦਾ ਵੱਧ ਗਈ ਆ ਤੇ ਉਹ ਅੱਗ ਵਧਣ ਦਾ ਕਰਕੇ ਉਹ ਸਾਡਾ ਮਤਲਬ ਸਰਦਾਰ ਮੱਖਣ ਸਿੰਘ ਸੇਵਾਦਾਰ ਸੀ, ਉਹਦੇ ਤੱਕ ਅੱਗ ਨੇ ਸੇਕ ਪਹੁੰਚਾਇਆ ਵਾ। ਪਰ ਅਸੀਂ ਏਜੰਸੀਆਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਬਾਈ ਇਹੋ ਜਿਹੇ ਸਿਲੰਡਰ ਜਿਹੜੇ ਆ, ਗਲਤ ਸਿਲੰਡਰ ਜਿਹੜੇ ਆ, ਉਹ ਨਾ ਵੇਚੇ ਜਾਣ ਜਾਂ ਇਹਨਾਂ ਦਾ ਕੋਈ ਵਾਲ ਬਦਲੀ ਕਰਕੇ ਤੇ ਉਹਦਾ ਚੰਗੀ ਤਰ੍ਹਾਂ ਪ੍ਰੋਪਰ ਕੰਮ ਕੀਤਾ ਜਾਵੇ, ਕਿਉਂਕਿ ਜਿਹੜੇ ਇਹ ਸਿਲੰਡਰ ਆ ਇਹ ਹਰ ਕਿਸੇ ਦੇ ਘਰ ਦੇ ਵਿੱਚ ਬੰਬ ਪਿਆ ਵਾ। ਤੇ ਇਹ ਸਾਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਵਾ। ਤੇ ਇਹ ਸਰਦਾਰ ਮੱਖਣ ਸਿੰਘ ਦਾ ਹੁਣ ਤਕਰੀਬਨ ਬਾਬਿਆਂ ਵਾਲੇ ਹਸਪਤਾਲ ਤੋਂ ਇਲਾਜ ਚੱਲਿਆ ਵਾ ਤੇ ਇਹ ਵਿਖਾ ਕੇ ਆਏ ਆ, ਜੇ ਲੋੜ ਪੈਣ ਤੇ ਹੁਣ ਜਦੋਂ ਜਾਣਾ ਪਊਗਾ ਤੇ ਫਿਰ ਵਿਖਾਇਆ ਜਾਊਗਾ।
ਇਹ ਜੀ ਹਰ ਰੋਜ਼ ਦੀ ਤਰ੍ਹਾਂ ਸਵੇਰੇ ਅੰਮ੍ਰਿਤ ਵੇਲੇ ਪ੍ਰਕਾਸ਼ ਕਰਕੇ ਤੇ ਹੁਕਮਨਾਮਾ ਲੈ ਕੇ ਉਪਰੰਤ ਜਪੁਜੀ ਸਾਹਿਬ ਦਾ ਪਾਠ ਆਰੰਭ ਕਰਤਾ ਜਾਂਦਾ ਵਾ। ਪੰਜਾਂ ਪੌੜੀਆਂ ਦਾ ਪਾਠ ਸੁਣਨ ਤੋਂ ਬਾਅਦ ਇਹ ਸੇਵਾਦਾਰ ਜੋ ਡੇਲੀ ਅੱਜ ਤੋਂ 10-12 ਸਾਲ ਤੋਂ ਪਹਿਲਾਂ ਇਹ ਸੇਵਾ ਕਰਦੇ ਆ ਰਹੇ ਪ੍ਰਸ਼ਾਦ ਦੀ। ਹਰ ਰੋਜ਼ ਦੀ ਤਰ੍ਹਾਂ ਇਹ ਪ੍ਰਸ਼ਾਦ ਕਰਨ ਵਾਸਤੇ ਰਸੋਈ ਵਿੱਚ ਗਏ ਨੇ, ਆਪਣੇ ਭਾਂਡੇ ਧੋਤੇ ਨੇ ਇਹਨਾਂ ਨੇ। ਜਦੋਂ ਹੀ ਇਹਨਾਂ ਨੇ ਭੱਠੀ ਸ਼ੁਰੂ ਕੀਤੀ, ਚਲਾਈ ਆ, ਉਸ ਵੇਲੇ ਜਿਹੜਾ ਪਿੱਛੋਂ ਲੀਕ ਹੋਣ ਕਾਰਨ ਅੱਗ ਲੱਗ ਗਈ ਹੈ। ਇਹ ਸਿੰਘ ਕੋਲ ਹੀ ਨੇ ਭੱਜ ਕੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਇਹ ਜਿਹੜਾ ਮੱਖਣ ਸਿੰਘ ਭਾਈ, ਇਹਦਾ ਮੂੰਹ ਤੇ ਦੋਵੇਂ ਹੱਥ ਜਿਹੜੇ ਸੜ ਗਏ ਨੇ। ਇਹਨੂੰ ਬਾਅਦ ਵਿੱਚ ਜਿਹੜਾ ਵਾ ਬਾਬਿਆਂ ਨਾਲ ਹਸਪਤਾਲ ਖੜਿਆ ਗਿਆ ਵਾ, ਉੱਥੋਂ ਇਹਦਾ ਇਲਾਜ ਕਰਾ ਕੇ ਆਏ। ਹੁਣ ਫਿਰ 2:30 ਵਜੇ ਇਹਨਾਂ ਨੂੰ ਖੜਨਾ ਵਾ। ਗੀਜ਼ਰ ਜਦੋਂ ਰਸੋਈ ਵਿੱਚ ਅੰਦਰ ਗੈਸ ਬਣ ਗਈ, ਛੋਟਾ ਕਮਰਾ ਸੀ, ਉਹਦਾ ਬਾਅਦ ਵਿੱਚ ਜਿਹੜਾ ਵਾ ਉਹ ਗੀਜ਼ਰ ਬਾਅਦ ਵਿੱਚ ਫੜਿਆ ਗਿਆ। ਉਹ ਗੀਜ਼ਰ ਵੀ ਚਲਾਈ ਦਾ ਨਾ ਪਾਣੀ ਗਰਮ ਵਾਸਤੇ ਤੇ ਗੀਜ਼ਰ ਵੀ ਚੱਲ ਰਿਹਾ ਸੀ ਤੇ ਜਦੋਂ ਗਰਮੀ ਜ਼ਿਆਦਾ ਹੋ ਗਈ ਅੰਦਰ ਵਿੱਚ ਤੇ ਬਾਅਦ ਵਿੱਚ ਜਿਹੜਾ ਗੀਜ਼ਰ ਹੀ ਫਟ ਗਿਆ ਵਾ।